ਕਈ ਵਾਰੀ ਦਾਨ ਦਾ ਸਮ ਮਤਲਬ ਨਹੀਂ ਸਮਝਦੇ ਅਸੀਂ। ਆਣ ਕੇ ਕਹਿੰਦੇ ਗੁਰਦੁਆਰੇ ਨਾ, ਗੁਰਦੁਆਰੇ ਦਾਨ ਕਰ ਦੋ। ਕੋਈ ਭਲੇ ਮਾਨਸੋ, ਇੱਥੇ ਆਣ ਕੇ ਮੰਗਤੇ ਬਣ ਕੇ ਮੰਗਦੇ ਆ, ਫਿਰ ਜਿੰਨੇ ਦਿੱਤੇ ਅਸੀਂ ਦਾਨ ਕਰੇ। ਮਹਾਰਾਜਾ ਰਣਜੀਤ ਸਿੰਘ ਦੀ ਇੱਕ ਸਾਖੀ ਆਂਦੀ ਹੈ, ਮੈਂ ਬਹੁਤ ਸ਼ਾਰਟ ਕਰਕੇ ਦੱਸ ਦਿੰਦਾ। ਉਹ ਜੰਗ ਵਾਸਤੇ ਜਾ ਰਹੇ ਸੀਗੇ ਤੇ ਲੰਘ ਰਹੇ ਸੀਗੇ। ਬੁੱਧੂ ਸਾਹਿਬ ਗ੍ਰੰਥੀ ਸਾਹਿਬ ਸੀਗੇ, ਮਹਾਂਪੁਰਸ਼ ਸੀਗੇ, ਬਹੁਤ ਵੱਡੇ ਮਹਾਂਪੁਰਸ਼, ਉਹਨਾਂ ਕੋਲ ਆਏ। ਕਹਿੰਦੇ ਬੁੱਧੂ ਸਾਹਿਬ ਨੂੰ ਮਿਲਣਾ। ਕਹਿੰਦੇ ਬੁੱਧੂ ਸਾਹਿਬ ਨੂੰ ਮਿਲਣਾ। ਕਹਿੰਦੇ ਆ ਜਾਓ। ਮਹਾਂਪੁਰਸ਼ ਅੰਦਰ ਆਏ, ਚੌਰ ਸਾਹਿਬ ਫੇਰ ਲਿਆ, ਫੜ ਲਿਆ ਹੱਥ 'ਚ। ਮਹਾਰਾਜ ਜੀ ਸਿੰਘ ਸਾਹਮਣੇ ਖੜੇ ਨੇ। ਕਹਿੰਦਾ ਬੁੱਧੂ ਇਹ ਹੈ ਤੇ ਸਾਹਿਬ ਇਹ ਹੈ, ਬੁੱਧੂ ਇਹ ਹੈ ਤੇ ਸਾਹਿਬ। ਕਹਿੰਦੇ ਦੱਸੋ ਕੀ ਲੈਣਾ? ਕਹਿੰਦਾ ਜੰਗ ਵਾਸਤੇ ਜਾ ਰਹੇ ਨੇ, ਕਿਰਪਾ ਕਰਨ, ਅਰਦਾਸ ਕਰਨੀ, ਜਿੱਤ ਹੋਵੇ ਸਾਡੀ। ਅਰਦਾਸ ਕੀਤੀ, ਚਲੇ ਗਏ। ਆਏ ਸੀ ਕੀ ਬਣ ਕੇ? ਮੰਗਤੇ ਬਣ ਕੇ ਆਏ ਸੀ। ਅਸੀਂ ਸਾਰੇ ਮੰਗਤੇ ਬਣ ਕੇ ਆਨੇ। ਮੈਂ ਦਾਨ ਦੀ ਗੱਲ ਕਰ ਰਿਹਾ, ਸਾਈਡ ਟਰੈਕ ਵੀ ਵਾਪਸ ਜਾਣਾ ਆਪਾਂ। ਮੰਗਤੇ ਬਣ ਕੇ ਆਇਆ ਸੀ ਮਹਾਰਾਜਾ ਰਣਜੀਤ ਸਿੰਘ, ਤੇ ਜਦੋਂ ਜਿੱਤ ਕੇ ਆਇਆ ਨਾ, ਕਹਿੰਦੇ ਬੁੱਧੂ ਸਾਹਿਬ ਜੀ ਮੰਗੋ ਜੋ ਮੰਗਣਾ, I have won, ਤੁਸੀਂ ਦੱਸੋ ਕੀ ਲੈਣਾ, ਮੈਂ ਤੁਹਾਨੂੰ ਦਵਾਂ। ਕਹਿੰਦੇ ਰਣਜੀਤ ਸਿੰਘ ਆਇਆ ਤੂੰ ਮੰਗਤਾ ਬਣ ਕੇ, ਜਦੋਂ ਚੀਜ਼ ਮਿਲ ਗਈ ਤੂੰ ਦਾਨੀ ਬਣ ਗਿਆ, ਦਾਤਾ ਬਣ ਗਿਆ। Does that resonate with us? Does it? ਅਸੀਂ ਆਣ ਕੇ ਮੰਗਦੇ ਹਾਂ, ਮੰਗਤੇ ਬਣ ਕੇ ਮੰਗਦੇ ਹਾਂ। ਜਦੋਂ ਮਿਲ ਜਾਂਦਾ ਨਾ, ਫਿਰ ਅਸੀਂ ਇੱਥੇ ਆਣ ਕੇ ਕਹਿੰਦੇ ਮੈਂ ਦਾਨ ਕੀਤਾ ਹੈ। ਸਾਡਾ ਕੁਛ ਨਹੀਂ, ਸਾਡਾ ਕੁਛ ਨਹੀਂ। ਜਦੋਂ ਅਸੀਂ ਦਸਵੰਧ ਕੱਢਦੇ ਨਾ, ਇਹਦਾ ਮਤਲਬ ਹੈ ਗੁਰੂ ਸਾਨੂੰ ਕਹਿ ਰਿਹਾ ਤੂੰ ਨੱਬੇ ਪਰਸੈਂਟ ਲੈ ਲੈ, ਕੋਈ ਨਹੀਂ। ਇਹਦਾ ਮਤਲਬ ਨਹੀਂ ਕਿ ਅਸੀਂ ਦਸ ਪਰਸੈਂਟ ਦਾਨ ਕਰ ਰਹੇ ਹਾਂ, ਇੱਦਾਂ ਨਹੀਂ।